Rajvir Jawanda ਦੇ ਜਾਣ ਮਗਰੋਂ ਕੀਤਾ ਗਿਆ ਸੀ ਇੱਕ ਵਾਅਦਾ ਕਲਾਕਾਰਾਂ ਵੱਲੋਂ ਕਿ Rajvir Jawanda ਦੇ ਸ਼ੋਅ ਉਹ ਲਾਉਣਗੇ ਤੇ ਉਹ ਸਿਲਸਿਲਾ ਹੁਣ ਸ਼ੁਰੂ ਹੋ ਗਿਆ ਹੈ। Kulwinder Billa ਨੇ Rajvir Jawanda ਦਾ ਸ਼ੋਅ ਲਾਇਆ। ਜ਼ਰਾ ਵੇਖੋ ਤਾਂ ਸਹੀ Kulwinder Billa ਕੀ ਕਹਿ ਰਹੇ ਨੇ।
ਹਾਂਜੀ ਬਾਈ ਜੀ, ਤਿਆਰੀ ਹੈ ਫਿਰ ਜੀ?
ਲੱਗ ਨਹੀਂ ਰਿਹਾ?
ਹਾਂਜੀ ਬਾਈ।
ਤਿਆਰੀ ਫੁੱਲ ਹੈ, ਤਿਆਰੀ ਅੱਜ ਕਰਨੀ ਹੀ ਬਣਦੀ ਸੀ। ਸਾਡਾ ਭਰਾ Rajvir Jawanda, ਉਹਦਾ ਆਪਾਂ ਅੱਜ ਸ਼ੋਅ ਲਾਉਣ ਜਾ ਰਹੇ ਹਾਂ। ਤੇ ਕਿਉਂਕਿ ਜਿੱਦਾਂ ਉਹ ਅਖਾੜਾ ਲਾਉਂਦਾ ਸੀਗਾ, ਉਹਦੇ ਵਰਗਾ ਅਖਾੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਉਹਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਪਰ ਫੈਮਿਲੀ ਨੂੰ, ਜਿਨ੍ਹਾਂ ਨੇ ਆਪਾਂ ਪ੍ਰੋਗਰਾਮ ਲਾਉਣਾ, ਉਹਨਾਂ ਨੂੰ ਪੂਰਾ ਸੈਟੀਸਫਾਈ ਕਰਾਉਣਾ ਹੈ, ਕਿਉਂਕਿ ਸਾਡੇ ਭਰਾ ਦਾ ਰਾਜਵੀਰ ਜਵੰਦੇ ਦਾ ਸ਼ੋਅ ਹੈ। Love you.
ਇਸ ਤੋਂ ਬਾਅਦ Rajvir Jawanda ਜਦ ਸ਼ੋਅ ਤੇ ਗਏ ਤਾਂ ਉਸ ਵੇਲੇ ਉਹਨਾਂ ਨੇ ਰਾਜਵੀਰ ਦਾ ਗੀਤ ਵੀ ਗਾਇਆ। ਵੈਲ, Rajvir Jawanda ਦੇ ਜਾਣ ਮਗਰੋਂ ਉਹਨਾਂ ਦੀ ਫਿਲਮ ਯਮਲਾ ਵੀ ਆਉਣ ਵਾਲੀ ਹੈ, ਜਿਸ ਨੂੰ ਸਾਰੇ ਕਲਾਕਾਰ ਸਪੋਰਟ ਕਰ ਰਹੇ ਨੇ। ਲੇਕਿਨ ਸਭ ਤੋਂ ਵੱਡਾ ਸਪੋਰਟ ਕਲਾਕਾਰਾਂ ਵੱਲੋਂ ਇਹ ਦਿੱਤਾ ਜਾ ਰਿਹਾ ਹੈ ਕਿ Rajvir Jawanda ਦੇ ਜੋ ਪਹਿਲਾਂ ਤੋਂ ਬੁੱਕਡ ਸ਼ੋਅ ਸੀ, ਉਹ ਸਾਰੇ ਵੰਡ ਵੰਡ ਕੇ ਆਪ ਕਰ ਰਹੇ ਨੇ ਤੇ Rajvir Jawanda ਦੇ ਸ਼ੋਜ਼ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਇਹਨਾਂ ਕਲਾਕਾਰਾਂ ਨੇ ਲਈ ਹੈ, ਜੋ ਸਿਲਸਿਲਾ ਹੁਣ ਸ਼ੁਰੂ ਹੋ ਚੁੱਕਾ ਹੈ।
ਸੂਟ ਚੱਕ ਦੇ ਸਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਹੁਣ ਵਾਲ ਵਾਲ ਦਿਲਾਂ ਦੇ ਮੈਂ ਚੁੰਮਦੀ ਤੇ ਚੁੰਮਦੀ ਨੂੰ ਮਾਰ ਕੇ। ਵੇ ਮੈਂ ਸੋਹਣਿਆ, ਵੇ ਮੈਂ ਸੋਹਣਿਆ,
Rajvir Jawanda ਦੇ ਜਾਣ ਮਗਰੋਂ ਕੀਤਾ ਗਿਆ ਸੀ ਇੱਕ ਵਾਅਦਾ ਕਲਾਕਾਰਾਂ ਵੱਲੋਂ ਕਿ Rajvir Jawanda ਦੇ ਸ਼ੋਅ ਉਹ ਲਾਉਣਗੇ ਤੇ ਉਹ ਸਿਲਸਿਲਾ ਹੁਣ ਸ਼ੁਰੂ ਹੋ ਗਿਆ ਹੈ। Kulwinder Billa ਨੇ Rajvir Jawanda ਦਾ ਸ਼ੋਅ ਲਾਇਆ। ਜ਼ਰਾ ਵੇਖੋ ਤਾਂ ਸਹੀ Kulwinder Billa ਕੀ ਕਹਿ ਰਹੇ ਨੇ।
ਹਾਂਜੀ ਬਾਈ ਜੀ, ਤਿਆਰੀ ਹੈ ਫਿਰ ਜੀ?
ਲੱਗ ਨਹੀਂ ਰਿਹਾ?
ਹਾਂਜੀ ਬਾਈ।
ਤਿਆਰੀ ਫੁੱਲ ਹੈ, ਤਿਆਰੀ ਅੱਜ ਕਰਨੀ ਹੀ ਬਣਦੀ ਸੀ। ਸਾਡਾ ਭਰਾ Rajvir Jawanda, ਉਹਦਾ ਆਪਾਂ ਅੱਜ ਸ਼ੋਅ ਲਾਉਣ ਜਾ ਰਹੇ ਹਾਂ। ਤੇ ਕਿਉਂਕਿ ਜਿੱਦਾਂ ਉਹ ਅਖਾੜਾ ਲਾਉਂਦਾ ਸੀਗਾ, ਉਹਦੇ ਵਰਗਾ ਅਖਾੜਾ ਲਾਉਣ ਦੀ ਕੋਸ਼ਿਸ਼ ਕਰਾਂਗੇ। ਉਹਦੀ ਜਗ੍ਹਾ ਤਾਂ ਨਹੀਂ ਲੈ ਸਕਦੇ, ਪਰ ਫੈਮਿਲੀ ਨੂੰ, ਜਿਨ੍ਹਾਂ ਨੇ ਆਪਾਂ ਪ੍ਰੋਗਰਾਮ ਲਾਉਣਾ, ਉਹਨਾਂ ਨੂੰ ਪੂਰਾ ਸੈਟੀਸਫਾਈ ਕਰਾਉਣਾ ਹੈ, ਕਿਉਂਕਿ ਸਾਡੇ ਭਰਾ ਦਾ Rajvir ਜਵੰਦੇ ਦਾ ਸ਼ੋਅ ਹੈ। Love you.
ਇਸ ਤੋਂ ਬਾਅਦ Rajvir Jawanda ਜਦ ਸ਼ੋਅ ਤੇ ਗਏ ਤਾਂ ਉਸ ਵੇਲੇ ਉਹਨਾਂ ਨੇ ਰਾਜਵੀਰ ਦਾ ਗੀਤ ਵੀ ਗਾਇਆ। ਵੈਲ, Rajvir Jawanda ਦੇ ਜਾਣ ਮਗਰੋਂ ਉਹਨਾਂ ਦੀ ਫਿਲਮ ਯਮਲਾ ਵੀ ਆਉਣ ਵਾਲੀ ਹੈ, ਜਿਸ ਨੂੰ ਸਾਰੇ ਕਲਾਕਾਰ ਸਪੋਰਟ ਕਰ ਰਹੇ ਨੇ। ਲੇਕਿਨ ਸਭ ਤੋਂ ਵੱਡਾ ਸਪੋਰਟ ਕਲਾਕਾਰਾਂ ਵੱਲੋਂ ਇਹ ਦਿੱਤਾ ਜਾ ਰਿਹਾ ਹੈ ਕਿ Rajvir Jawanda ਦੇ ਜੋ ਪਹਿਲਾਂ ਤੋਂ ਬੁੱਕਡ ਸ਼ੋਅ ਸੀ, ਉਹ ਸਾਰੇ ਵੰਡ ਵੰਡ ਕੇ ਆਪ ਕਰ ਰਹੇ ਨੇ ਤੇ Rajvir Jawanda ਦੇ ਸ਼ੋਜ਼ ਨੂੰ ਪੂਰਾ ਕਰਨ ਦੀ ਜ਼ਿੰਮੇਵਾਰੀ ਇਹਨਾਂ ਕਲਾਕਾਰਾਂ ਨੇ ਲਈ ਹੈ, ਜੋ ਸਿਲਸਿਲਾ ਹੁਣ ਸ਼ੁਰੂ ਹੋ ਚੁੱਕਾ ਹੈ।
ਸੂਟ ਚੱਕ ਦੇ ਸਲਾਈ ਕਰੀ ਫਿਰਦੀ, ਰੀਝ ਪੂਰੀ ਹੋ ਗਈ ਚੰਨਾ ਬੜੇ ਚਿਰ ਦੀ। ਹੁਣ ਵਾਲ ਵਾਲ ਦਿਲਾਂ ਦੇ ਮੈਂ ਚੁੰਮਦੀ ਤੇ ਚੁੰਮਦੀ ਨੂੰ ਮਾਰ ਕੇ। ਵੇ ਮੈਂ ਸੋਹਣਿਆ, ਵੇ ਮੈਂ ਸੋਹਣਿਆ।